ਇੱਕ ਸੈਕਿੰਡ। ਸਰ, ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਸ ਵਾਸਤੇ?
ਅ, ਅੱਜ ਜਿਹੜਾ ਅਸੀਂ ਫਲੈਗ ਮਾਰਚ ਗੋਨਿਆਣਾ ਮੰਡੀ ਦੇ ਏਰੀਆ ਦੇ ਵਿੱਚ ਕੱਢ ਰਹੇ ਹਾਂ, ਇਹਦਾ ਜਿਹੜਾ ਬੇਸਿਕ ਪਰਪਸ ਹੈਗਾ, ਇਹ ਲੋਕਾਂ ਨੂੰ ਅਵੇਅਰ ਕਰਾਉਣ ਵਾਸਤੇ ਹੈ ਕਿ ਜਿਹੜੀ ਅ, ਬਠਿੰਡਾ ਪੁਲਿਸ ਹੈਗੀ ਹੈ ਤੇ ਜਿਹੜੀ ਆਰਮਡ ਪੁਲਿਸ ਹੈਗੀ ਹੈ, ਉਹ ਜਿਹੜੀ ਇਲੈਕਸ਼ਨਸ ਵਾਸਤੇ ਲੋਕਾਂ ਦੇ ਨਾਲ ਹੈਗੀ ਹੈ। ਲੋਕ ਬਿਨਾਂ ਕਿਸੇ ਟੈਨਸ਼ਨ ਦੇ, ਬਿਨਾਂ ਕਿਸੇ ਡਰ ਦੇ ਜਿਹੜੀ ਆਪਣਾ ਰਾਈਟ ਟੂ ਵੋਟ ਹੈ, ਉਹਨੂੰ ਐਕਸਰਸਾਈਜ਼ ਕਰ ਸਕਦੇ ਹੈ। ਅਸੀਂ ਇਹ ਇਨਸ਼ੋਰ ਕਰਨ ਵਾਸਤੇ ਵਚਨਬੱਧ ਹੈ ਕਿ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈਗਾ, ਉਹ ਇਸ ਚੀਜ਼ ਨੂੰ ਡਿਸਟਰਬ ਨਹੀਂ ਕਰ ਸਕਦਾ। ਇਸ ਲਈ ਅੱਜ ਅਸੀਂ ਅ, ਕਰਨਾਟਕਾ ਪੁਲਿਸ ਦੀ ਕੰਪਨੀ ਦੇ ਨਾਲ ਗੋਨਿਆਣੇ ਮੰਡੀ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਕਰਨ ਜਾ ਰਹੇ ਹਾਂ ਜੀ।
ਕੋਈ ਸਪੈਸ਼ਲ ਨਾਕਾਬੰਦੀ ਕੀਤੀ ਜਾਏਗੀ ਇਸ ਬਾਰੇ?
ਜਿਹੜੀਆਂ ਇਹ ਆਲ ਓਵਰ ਡਿਸਟ੍ਰਿਕਟ ਹੈਗੀਆਂ, ਉਹ ਸਪੈਸ਼ਲ ਨਾਕਾਬੰਦੀਆਂ ਵੀ ਕੀਤੀਆਂ ਗਈਆਂ, ਜਿਹਦੇ ਵਿੱਚ ਅ, ਸ਼ਹਿਰ ਦੇ ਵਿੱਚ inter state, inter district points ਹੈਗੇ ਆ, ਉੱਥੇ ਨਾਕਾਬੰਦੀਆਂ ਕੀਤੀਆਂ ਗਈਆਂ ਜੀ।
ਤੇ ਹੋਰ ਕੀ ਤੁਹਾਡੀ ਅਪੀਲ ਰਹੇਗੀ ਸ਼ਹਿਰ ਵਾਸੀਆਂ ਨੂੰ?
ਮੇਰੀ ਅਪੀਲ ਲੋਕਾਂ ਨੂੰ ਇਹੀ ਰਹੂਗੀ ਵੀ ਤੁਸੀਂ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਇਨਫਲੂਐਂਸ ਦੇ ਖੁੱਲ੍ਹ ਕੇ ਆਪਣੀ ਵੋਟ ਕਰੋ, ਵੋਟ ਪਾਉਣ ਜਾਓ ਤੇ ਤੁਹਾਨੂੰ ਕੋਈ ਵੀ ਕੋਈ ਪਰੇਸ਼ਾਨੀ ਆਉਂਦੀ ਹੈ ਜਾਂ ਕੋਈ ਤੁਹਾਨੂੰ ਕੋਈ ਐਂਟੀ ਸੋਸ਼ਲ ਐਲੀਮੈਂਟ ਤੰਗ ਕਰਦਾ ਹੈਗਾ, ਤੁਸੀਂ ਨੇੜੇ ਦੇ ਨੇੜੇ ਜਿਹੜੀ ਤੁਹਾਡੇ ਪੁਲਿਸ ਸਟੇਸ਼ਨ ਹੈਗਾ ਜਾਂ ਡੀਐਸਪੀ ਆਫਿਸ ਹੈਗਾ, ਤੁਸੀਂ ਉੱਥੇ ਇਤਲਾਹ ਦਿਓ। ਹਾਂਜੀ ਹਾਂਜੀ, thank you.